ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ? ਅੱਜ ਦਲ ਖਾਲਸਾ ਵੱਲੋਂ ਬੰਦ ਦੀ ਕਾਲ ਦਿੱਤੀ ਗਈ ਸੀ, ਤੁਸੀਂ ਜਾਇਜ਼ਾ ਲੈਣ ਪਹੁੰਚੇ ਜੇ, ਕੀ ਕਹਿਣਾ ਚਾਹੋਗੇ?
ਦਲ ਖਾਲਸਾ ਵੱਲੋਂ ਘੱਲੂਘਾਰਾ ਜੂਨ 1984 ਦੇ ਸੰਬੰਧ ਵਿੱਚ ਅੰਮ੍ਰਿਤਸਰ ਬੰਦ ਦੀ ਕਾਲ 6 ਜੂਨ ਨੂੰ ਦਿੱਤੀ ਗਈ। ਸੋ ਅੱਜ 6 ਜੂਨ ਆ ਔਰ ਸਾਰੇ ਦਾ ਸਾਰਾ ਅੰਮ੍ਰਿਤਸਰ ਸ਼ਹਿਰ ਜਿਹੜਾ ਆ ਉਹ ਬੰਦ ਆ। ਜਿਹੜੀਆਂ ਮੈਡੀਕਲ ਸੇਵਾਵਾਂ ਨੇ ਜਾਂ ਆਵਾਜਾਈ ਆ, ਉਹ ਆਮ ਦੀ ਤਰ੍ਹਾਂ ਖੁੱਲ੍ਹੀ ਆ, ਨਾ ਅਸੀਂ ਉਹਨਾਂ ਨੂੰ ਬੰਦ ਦੀ ਕਾਲ ਦਿੱਤੀ ਸੀ। ਪਰ ਬਾਕੀ ਸਾਰੇ ਦੇ ਸਾਰੇ ਕਾਰੋਬਾਰੀ ਅਦਾਰੇ ਬੰਦ ਕਰਕੇ ਅੰਮ੍ਰਿਤਸਰ ਵਾਸੀਆਂ ਨੇ ਸਾਡੀ ਇਸ ਪੀੜਾ ਦੇ ਵਿੱਚ ਸ਼ਾਮਲ ਹੋਏ ਨੇ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਸਾਰੀ ਕਮਿਊਨਿਟੀਜ਼ ਦਾ, ਜਿੰਨੀਆਂ ਵੀ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਵਸਦੀਆਂ ਨੇ, ਜਿਨ੍ਹਾਂ ਨੇ ਆਪਣੀਆਂ ਕਾਰੋਬਾਰ ਬੰਦ ਕਰਕੇ ਸਾਡੇ ਇਸ ਬੰਦ ਦੇ ਸਹਿਯੋਗ ਦਿੱਤਾ, ਉਹਨਾਂ ਦਾ ਧੰਨਵਾਦ। ਸੋ ਅੱਗੇ ਤੋਂ ਵੀ ਅਸੀਂ ਇਹੀ ਆਸ ਰੱਖਾਂਗੇ ਕਿ ਉਹ 6 ਜੂਨ ਨੂੰ ਆਪਣੇ ਕਾਰੋਬਾਰੀ ਅਦਾਰੇ ਜਿਹੜੇ ਨੇ ਉਹ ਬੰਦ ਰੱਖ ਕੇ ਸਿੱਖ ਕੌਮ ਦੇ ਇਸ ਪੀੜਾ ਦੇ ਵਿੱਚ ਐਵੇਂ ਹੀ ਹਰ ਸਾਲ ਸ਼ਾਮਲ ਹੋਇਆ ਕਰਨ।
ਸਰ, ਬੰਦ ਦੀ ਕਾਲ ਤੇ ਦਲ ਖਾਲਸਾ ਵੱਲੋਂ ਦਿੱਤੀ ਗਈ, ਤੁਸੀਂ ਵੀ ਜਾਇਜ਼ਾ ਲੈਣ ਪਹੁੰਚੇ, ਕਿਸ ਤਰੀਕੇ ਦੇ ਹਾਲਾਤ?
ਇਹ ਜਿਹੜੀ ਬੰਦ ਦੀ ਕਾਲ ਹੈਗੀ ਆ, ਇਹ ਅੱਜ 6 ਜੂਨ ਕਰਕੇ ਹੈਗੀ ਆ। ਔਰ ਇਹਦੇ ਸੰਬੰਧੀ ਆਪਾਂ ਪੰਜਾਬ ਪੁਲਿਸ ਵੱਲੋਂ ਮਾਨਯੋਗ ਸੀਪੀ ਸਰ ਦੇ ਹਦਾਇਤਾਂ ਮੁਤਾਬਕ ਪ੍ਰੋਪਰ ਨਾਕਾਬੰਦੀ, ਪ੍ਰੋਪਰ ਪੈਟਰੋਲਿੰਗ ਵਗੈਰਾ ਕੀਤੀ ਹੋਈ ਹੈ ਜੀ ਔਰ ਫੋਰਸ ਜਿਹੜੀ ਆ ਸਾਡੀ ਅਲਰਟ ਹੈ ਔਰ ਪੀਸਫੁਲੀ ਸਾਰਾ ਕੰਮ ਚੱਲ ਰਿਹਾ। ਇਹ ਸ਼ਾਮ ਤੱਕ ਹੈਗੀ ਹੈ ਜੀ, ਜੋ ਉਹਨਾਂ ਦੇ ਕਹਿਣ ਮੁਤਾਬਕ। ਬਾਕੀ ਦੇਖਦੇ ਹਾਂ ਜੀ, ਅਜੇ ਚੱਕਰ ਮਾਰ ਰਹੇ ਆ। ਪੁਲਿਸ ਵੱਲੋਂ ਜੀ ਸਾਡੇ ਮੈਕਸਿਮਮ ਫੋਰਸ ਜਿਹੜੀ ਆਪਾਂ ਤੈਨਾਤ ਕੀਤੀ ਹੈ ਔਰ ਨਾਕਾਬੰਦੀਆਂ ਕੀਤੀਆਂ ਹੋਈਆਂ ਸਾਰੀ ਵਾਲ ਸਟਰੀਟ ਦੇ ਉੱਤੇ, ਪੈਟਰੋਲਿੰਗ ਵੀ ਲਗਾਈ ਹੋਈ ਹੈ ਔਰ ਕਿਸੇ ਵੀ ਸ਼ਰਾਰਤੀ ਅਨਸਰ ਨੂੰ ਜਿਹੜਾ ਵਾ ਕੋਈ ਸ਼ਰਾਰਤਬਾਜ਼ੀ ਨਹੀਂ ਕਰਨ ਦਿੱਤੀ ਜਾਏਗੀ ਔਰ ਇਹਨੂੰ ਪੀਸਫੁਲੀ ਜਿਹੜਾ ਵਾ ਇਸ ਬੰਦ ਨੂੰ ਲੰਘਾਇਆ ਜਾਏਗਾ। ਨਹੀਂ, ਕੋਈ ਪ੍ਰੋਬਲਮ ਨਹੀਂ ਜੀ, ਆਉਣ ਜਾਣ ਵਾਲਿਆਂ ਨੂੰ ਕਿਸੇ ਕਿਸਮ ਦੀ ਕੋਈ ਰੁਕਾਵਟ ਨਹੀਂ ਹੈ, ਆ ਜਾ ਸਕਦੇ ਆ ਜੀ। ਬਾਕੀ ਅਸੀਂ ਤੈਨਾਤ ਹਾਂ ਜੀ ਤੇ ਸ਼ਾਮ ਤੱਕ ਅਸੀਂ ਇੱਥੇ ਅਲਰਟ ਰਵਾਂਗੇ।